ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧਿਰ ਵੱਲੋਂ ਕੱਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਦੀਦਾਰੇ ਕੀਤੇ ਗਏ। ਇਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਗਈ। ਤਾਂ ਮਾਫੀ ਦੇ ਕੀ ਮਾਇਨੇ ਨੇ ਕਿ ਆਖਿਰਕਾਰ ਕੁਝ ਗੱਲਾਂ ਦਾ, ਚਾਰ ਗੱਲਾਂ ਦਾ ਜ਼ਿਕਰ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਮੰਨਿਆ ਹੈ ਕਿ ਸਾਡੇ ਕੋਲ ਭੁੱਲ ਹੋਈ। ਪਰ ਸਵਾਲ ਇਹ ਪੈਦਾ ਹੋ ਰਿਹਾ ਕਿ ਜਿਸ ਵੇਲੇ ਉਹ ਘਟਨਾਵਾਂ ਵਾਪਰੀਆਂ ਤਾਂ ਉਸ ਵੇਲੇ ਇਹ ਲੋਕ ਵਿੱਚ ਸ਼ਾਮਲ ਸਨ। ਤਾਂ ਸਾਡੇ ਨਾਲ Bhai Baldev Singh Vadala ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਪੰਥਕ ਮਸਲਿਆਂ ਤੇ ਅਕਸਰ ਗੱਲਬਾਤ ਕਰਦੇ ਨੇ। ਭਾਈ ਸਾਹਿਬ, ਇਹ ਮਾਫੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲ ਦਲ ਦੇ ਨਾਲ ਮਿਲ ਕੇ ਲੰਮਾ ਸਮਾਂ ਸੱਤਾ ਭੋਗਣ ਵਾਲੇ ਲੋਕ, ਜਿਨ੍ਹਾਂ ਨੇ ਕਈ ਦਹਾਕੇ ਸੱਤਾ ਦਾ ਨਿੱਘ ਮਾਣਿਆ, ਅੱਜ ਬਾਦਲ ਦਲ ਦੀ ਬੇੜੀ ਜਦੋਂ ਡੁੱਬਦੀ ਨਜ਼ਰ ਆਈ ਤੇ ਅਕਾਲ ਤਖਤ ਸਾਹਿਬ ਨੂੰ ਮੁੜ ਨਿੱਜੀ ਮਫਾਦਾਂ ਲਈ ਵਰਤਣ ਵਾਸਤੇ, ਲੋਕਾਂ ਨੂੰ ਮੂਰਖ ਬਣਾਉਣ ਵਾਸਤੇ, ਸੱਤਾ ਹਾਸਲ ਕਰਨ ਵਾਸਤੇ, ਰਹਿੰਦਾ ਖੂੰਹਦਾ ਪੰਜਾਬ ਤੇ ਪੰਥ ਦਾ ਸਰਮਾਇਆ ਕੇਂਦਰ ਨੂੰ ਵੇਚਣ ਵਾਸਤੇ ਇਹ ਇੱਕ ਡਰਾਮਾ ਕੀਤਾ ਗਿਆ, ਜਿਹੜਾ ਇੱਕ ਲੈਟਰ ਮਾਫੀਨਾਮੇ ਦੇ ਰੂਪ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਲਿਖਿਆ ਜਾਂਦਾ ਹੈ। ਔਰ ਇਹ ਆਪਣੇ ਆਪ ਨੂੰ ਅਕਾਲੀ ਕਹਿਣ ਵਾਲੇ ਜਦੋਂ ਚਿੱਠੀ ਲਿਖਦੇ ਨੇ ਤੇ ਜਥੇਦਾਰ ਸਾਹਿਬ ਨੂੰ ਫਤਿਹ ਬੁਲਾਉਣੀ ਵੀ ਭੁੱਲ ਜਾਂਦੇ ਨੇ।
ਕੀ ਲਿਖਿਆ?
ਆ ਪੈਨ ਦੇ ਨਾਲ ਬਾਅਦ ਵਿੱਚ ਲਿਖਿਆ ਗਿਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਕਿਉਂ ਨਹੀਂ ਲਿਖਿਆ? ਦਾ ਮਤਲਬ ਇਹ ਲੋਕ ਫਤਿਹ ਤੋਂ ਵੀ ਐਲਰਜੀ ਸਮਝਦੇ ਆ। ਇਹ ਅਕਾਲੀ ਕਿਵੇਂ ਹੋ ਸਕਦੇ ਆ? ਉਦੋਂ ਬਾਅਦ ਇਸ ਵਿੱਚ ਪੰਜਾਬੀ ਵਿੱਚ ਵੀ ਲਿਖਣ 'ਚ ਗਲਤੀਆਂ ਹੋਈਆਂ ਹੋਈਆਂ ਨੇ। ਫਿਰ ਇਹਨਾਂ ਨੇ ਆ ਜਿਹੜੀਆਂ ਚਾਰ ਗੱਲਾਂ ਸਲਾਬਤਪੁਰੇ ਤੋਂ ਸ਼ੁਰੂ ਕੀਤੀਆਂ ਤੇ PTC channel ਤੇ ਲਿਆ ਕੇ ਖਤਮ ਕੀਤੀਆਂ। ਇਹਨਾਂ ਦੇ ਵਿੱਚ ਇਹ ਕਿਹਾ ਗਿਆ ਕਿ ਸਲਾਬਤਪੁਰੇ ਵਾਲੀ ਘਟਨਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਵਾਂਗ ਰਚਣਾ, ਫਿਰ ਉਸ ਨੂੰ ਮਾਫੀ ਦੇਣੀ, ਉਹ ਅਸਾਧ ਤੇ ਦਿੱਤਾ ਹੋਇਆ ਕੇਸ ਵਾਪਸ ਲੈਣਾ, ਗੁਰੂ ਦੀ ਗੋਲਕ ਦਾ 90 ਲੱਖ ਰੁਪਈਆ ਉਹਨੂੰ ਸਾਧੂ ਤੇ ਸਤਪੁਰਸ਼ ਦੱਸਣ ਤੇ ਖਰਚਣਾ, ਇਹ ਬਾਦਲ ਨੇ ਕੀਤਾ ਹੈ ਤੇ ਉਹਨਾਂ ਦੀ ਸਰਕਾਰ ਨੇ ਕੀਤਾ ਹੈ। ਉਦੋਂ ਬਾਅਦ ਫਿਰ ਇਹਨਾਂ ਨੇ ਇਹਦੇ ਵਿੱਚ ਅਗਲੀ ਘਟਨਾਕ੍ਰਮ ਇਹ ਵੀ ਰੱਖਿਆ ਕਿ ਜਵਾਹਰ ਸਿੰਘ ਵਾਲੀ ਜਿਹੜੀ ਗੱਲ ਵਾਪਰੀ, ਉੱਥੇ ਮਹਾਰਾਜ ਜੀ ਦੇ ਸਰੂਪ ਚੋਰੀ ਹੋਏ, ਮਹਾਰਾਜ ਜੀ ਦੇ ਅੰਗਾਂ ਦੀ ਬੇਅਦਬੀ ਹੋਈ। 12 ਅਕਤੂਬਰ 2015 ਦੇ ਵਿੱਚ ਇਹ ਸਾਰਾ ਘਟਨਾਕ੍ਰਮ ਵਾਪਰਿਆ। ਇਹ ਇੱਕ ਕਾਂਡ ਵਾਪਰਿਆ, ਕਾਂਡ ਨਹੀਂ, ਇਹ ਤੁਹਾਡਾ ਬੜਾ ਵੱਡਾ ਹਮਲਾ ਸੀ, ਜਿਹਦੇ ਵਿੱਚ ਕਿਸ਼ਨ ਭਗਵਾਨ ਸਿੰਘ, ਗੁਰਜੀਤ ਸਿੰਘ ਮਾਰੇ ਜਾਂਦੇ ਆ। ਔਰ 2015 ਚ ਇਹੀ ਨਹੀਂ, ਇਹਦੇ ਤੋਂ ਪਹਿਲਾਂ ਵੀ ਇੱਕ ਗੱਲ ਵਾਪਰੀ ਜਿਹੜੀ ਇਹਨਾਂ ਨੇ ਇੱਥੇ ਲਿਖੀ ਨਹੀਂ ਜਾਂ ਇਹ ਉਹਨੂੰ ਬੇਅਦਬੀ ਇਹ ਪੰਥਕ ਅਖਵਾਉਣ ਵਾਲੇ ਸਮਝਦੇ ਨਹੀਂ। ਦਰਬਾਰ ਸਾਹਿਬ ਦੇ ਪ੍ਰਬੰਧ ਦੇ ਵਿੱਚ ਇਹ ਵੀ ਗੱਲ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਵਾਪਰੀ। ਇਹਨਾਂ ਦੇ ਮੁਲਾਜ਼ਮ, ਇਹਨਾਂ ਦੇ ਪਾਠੀ ਸ਼ਰਾਬ ਪੀਂਦੇ ਆ, ਉਲਟੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੇ ਕਰਦੇ, ਇਹ ਬੇਅਦਬੀ ਨਹੀਂ ਸੀ? ਫਿਰ 2015 ਚ ਬੇਬੀ ਜਥੇਦਾਰ ਸਾਹਿਬ ਜਿਹਨੂੰ ਅਸੀਂ ਸ਼ਬਦ ਵਰਤਦੇ ਹਾਂ, ਉਹਨਾਂ ਨੇ ਅੱਜ ਸਾਬਤ ਵੀ ਕਰ ਦਿੱਤਾ। ਖੈਰ, ਉਹਨਾਂ ਨੇ ਕਿਹਾ ਸੀਗਾ ਕਿ 328 ਪਾਵਨ ਸਰੂਪਾਂ ਤੇ ਫੌਜਦਾਰੀ ਮੁਕੱਦਮਾ ਹੋਊ। ਉਹ 328 ਸਰੂਪ ਇਹਨਾਂ ਦੇ ਇਹਦੇ ਵਿੱਚੋਂ ਗਾਇਬ ਨੇ, ਇਹਨਾਂ ਦੀ ਲਿਖਤ ਵਿੱਚੋਂ। ਕਾਰਨ ਇਹ ਇਸ ਨੂੰ ਬੇਅਦਬੀ ਨਹੀਂ ਸਮਝਦੇ। ਜਿਹੜੀ ਇਹ ਕਰਦੇ ਨੇ ਉਹ ਕੋਈ ਬੇਅਦਬੀ ਨਹੀਂ, ਕੋਈ ਕਰੇ ਤਾਂ ਉਹਨੂੰ ਇਹ ਬੇਅਦਬੀ ਆਖਦੇ ਆ। ਔਰ ਇਹ ਸਾਰੀ ਜੁੰਡਲੀ ਇਕੱਠੀ ਹੋ ਕੇ ਦਰਬਾਰ ਸਾਹਿਬ ਤੇ ਆਈ ਤੇ ਪੁੱਛਣਾ ਚਾਹੁੰਦੇ ਆ ਕਿ ਚੰਦੂ ਮਾਜਰਾ ਜੀ, ਆਹ ਤੁਹਾਡਾ ਹੀ ਬਿਆਨ ਹੈ ਕਿ ਮਾਫੀ ਦੇਣਾ ਦੂਰ ਦ੍ਰਿਸ਼ਟੀ ਵਾਲਾ ਫੈਸਲਾ ਹੈ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ ਹੈ। ਇਹਦਾ ਬੀਬੀ ਜਗੀਰ ਕੌਰ ਜਵਾਬ ਦੇਣਗੇ। ਅੱਜ ਵੀ ਤੁਸੀਂ ਨਾਲ ਹੋ, ਉਦੋਂ ਵੀ ਤੁਸੀਂ ਨਾਲ ਸੀ। ਢੀਂਡਸਾ ਸਾਹਿਬ ਜਵਾਬ ਦੇਣਗੇ ਜਾਂ ਉਹ ਵਡਾਲਾ ਇਹਨਾਂ ਦੇ ਨਾਲ ਪ੍ਰਤਾਪ ਸਿੰਘ ਜਾਂ ਉਹ ਕੀ ਨਾਮ, ਮੈਨੂੰ ਤਾਂ ਉਹਨਾਂ ਦਾ ਪਤਾ ਨਹੀਂ, ਹੋਰ ਵੀ ਇਹਨਾਂ ਦੇ ਅਕਾਲੀ ਆਗੂ ਨੇ, ਕੀ ਇਹਨਾਂ ਗੱਲਾਂ ਦਾ ਜਵਾਬ ਹੈ?
ਅੱਛਾ, ਇਹ ਜਵਾਬ ਦਿੱਤਾ ਜੀ ਇਹਨਾਂ ਨੇ।
ਇਹਨਾਂ ਨੇ ਲਿਖਿਆ ਹੋਇਆ ਵੀ ਇਹਦੇ ਵਿੱਚ ਘਟਨਾਕ੍ਰਮ ਵਾਪਰਿਆ, ਪਰ ਤੁਸੀਂ ਉਹਨਾਂ ਬੰਦਿਆਂ ਨੂੰ ਮੁੜ ਨਾਲ ਲਈ ਫਿਰਦੇ ਹੋ ਜਿਨ੍ਹਾਂ ਦੇ ਉਸ ਵਕਤ ਦੇ ਬਿਆਨ ਨੇ।
ਨਹੀਂ, ਪਰ ਇਹ ਆਖਿਰਕਾਰ ਇਹਨਾਂ ਅੰਦਰ ਇੰਨਾ ਇਹ ਇੱਕਦਮ ਕਿਵੇਂ ਇਹਨਾਂ ਦੇ ਅੰਦਰ?
ਬੰਦੀ ਸਿੰਘਾਂ ਦੀ ਗੱਲ ਕੀਤੀ, ਉਹਦੇ ਵਿੱਚ ਵੀ ਇਹਨਾਂ ਲਿਖਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਕੁਝ ਨਹੀਂ ਕਰ ਸਕਦੇ। ਉਸ ਵਕਤ ਇਹ ਸਾਰੀ ਜੁੰਡਲੀ ਨਾਲ ਸੀ। ਤੇ ਜੇ ਵਾਕਈ ਇਹ ਬਾਦਲ ਵਿਰੋਧੀ ਸੀ ਜਾਂ ਇਹਨਾਂ ਨੂੰ ਇਹ ਗੱਲਾਂ ਹਜਮ ਨਹੀਂ ਸੀ ਹੁੰਦੀਆਂ, ਇਹ ਨਵਾਬ ਮਲੇਰ ਕੋਟਲਾ ਕਿਉਂ ਨਹੀਂ ਬਣੇ? ਹਾ ਦਾ ਨਾਅਰਾ ਕਿੱਥੇ ਆ?
ਨਹੀਂ, ਪਰ ਕਹਿੰਦੇ ਸਾਨੂੰ ਹੁਣ ਪਤਾ ਲੱਗਾ ਇੰਨੇ ਸਾਲਾਂ ਬਾਅਦ ਕਿ ਅਸੀਂ ਗਲਤੀ ਕੀਤੀ ਹੈ 2012। ਕਹਿੰਦੇ ਅਸੀਂ ਬੋਲਦੇ ਰਹੇ ਹਾਂ ਉਸ ਵੇਲੇ। ਪਰ ਮੇਰਾ ਸਵਾਲ, ਕਹਿੰਦੇ ਅਸੀਂ ਬੋਲਦੇ ਰਹੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋਈ ਤੇ ਹੁਣ ਆ ਕੇ ਅਸੀਂ ਕਿਹਾ ਕਿ ਅਸੀਂ ਗੁਰੂ ਅੱਗੇ ਆਪਣੀ ਮਾਫੀ ਕਬੂਲ ਕਰ ਰਹੇ ਹਾਂ।
ਨਵਾਬ ਸ਼ੇਰ ਮੁਹੰਮਦ ਖਾਂ ਜਦੋਂ ਬੋਲਿਆ ਸੀ, ਉਦੋਂ ਇਹ ਅੱਜ ਵਰਗੀ ਪ੍ਰੈਸ ਨਹੀਂ ਸੀ, ਮੀਡੀਆ ਨਹੀਂ ਸੀ। ਸਾਹਿਬਜ਼ਾਦਿਆਂ ਲਈ ਉਹਨੇ ਹਾ ਦਾ ਨਾਅਰਾ ਮਾਰਿਆ। ਅੱਜ ਕੱਲੇ ਕੱਲੇ ਹਿੰਦੂ, ਸਿੱਖ ਭਾਈਚਾਰੇ, ਮੁਸਲਮਾਨ ਭਰਾਵਾਂ ਦੇ ਦਿਲ ਤੇ ਵੀ ਉਹ ਹਾ ਦਾ ਨਾਅਰਾ ਰਾਜ ਕਰਦਾ ਹੈ। ਮਨੁੱਖੀ ਅਧਿਕਾਰਾਂ ਦੀ ਗੱਲ ਸੀ। ਇਹਨਾਂ ਨੇ ਕਿਹੜੀ ਕਾਲ ਕੋਠੜੀ 'ਚ ਵੜ ਕੇ ਉਹ ਹਾ ਦਾ ਨਾਅਰਾ ਮਾਰਿਆ ਜਿਹੜਾ ਹੁਣ ਤੱਕ ਬਾਹਰ ਹੀ ਨਹੀਂ ਨਿਕਲਿਆ?
ਹੁਣ ਮਾਫੀ ਜਿਹੜੇ ਕਹਿੰਦੇ ਨੇ, ਉਹ ਅਸੀਂ ਕਹਿੰਦੇ ਅਸੀਂ ਤੇ ਬਿਲਕੁਲ ਸਾਫ਼ ਆ ਜੀ, ਸਾਡੀ ਤੇ ਗਲਤੀਆਂ ਸੀ, ਅਸੀਂ ਕਬੂਲਨੇ ਆ, ਕਬੂਲਨਾਮਾ ਕਬੂਲ ਕਰ।
ਜਿਹੜੀਆਂ ਚੀਜ਼ਾਂ ਇਹਨਾਂ ਨੇ ਮੰਨੀਆਂ ਨੇ ਇਹਦੇ 'ਚ, ਮਾਫੀਨਾਮੇ 'ਚ, ਉਹਨੂੰ ਕੁੱਲ ਮਿਲਾ ਕੇ ਕਹਿ ਸਕਦੇ ਆ ਕਿ ਇਹਨਾਂ ਨੇ 78 ਤੋਂ ਲੈ ਕੇ ਹੁਣ ਤੱਕ ਦੀਆਂ ਛੱਡ ਕੇ 7 ਤੋਂ ਸ਼ੁਰੂ ਕੀਤੀਆਂ ਨੇ। ਚਲੋ, 7 ਤੋਂ ਲੈ ਕੇ ਹੁਣ ਤੱਕ ਇਹਨਾਂ ਕਬੂਲੀਆਂ, ਜਿਹੜੇ ਮੈਨੂੰ ਕਹਿੰਦੇ ਸੀ ਸਾਡੇ ਖਿਲਾਫ ਬੋਲਦਾ ਹੈ, ਉਹੀ ਗੱਲਾਂ ਅੱਜ ਇਹਨਾਂ ਬਾਦਲ ਦਲੀਆਂ ਨੇ ਕਬੂਲ ਕੀਤੀਆਂ। ਤੇ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਜਿੰਨਾ ਭਾਗੀਦਾਰ ਸੁਖਬੀਰ ਬਾਦਲ ਹੈ, ਓਨੇ ਹੀ ਇਹ ਨੇ। ਇਹ ਨਹੀਂ ਵੀ
ਪਰ ਉਹ ਕਹਿ ਰਹੇ, ਉਹ ਤੇ ਮੰਨ ਰਹੇ ਨੇ ਕਿ ਅਸੀਂ ਭਾਗੀਦਾਰ ਹਾਂ, ਸਾਡੇ ਕੋਲ ਗਲਤੀਆਂ ਹੋਈਆਂ, ਅਸੀਂ ਮਾਫੀ ਮੰਗਣ ਤਦੇ ਤੇ ਆਏ ਹਾਂ।
ਉਹ ਤਾਂ ਸਾਫ਼ ਕਹਿ ਰਹੇ ਨੇ।
ਪਰ ਉਹਦੇ ਲਈ ਇਤਿਹਾਸ ਪੜ੍ਹੋ ਨਾ। ਪ੍ਰਿਥੀ ਚੰਦ ਗਲਤੀ ਕਰਦਾ ਹੈ, ਮਾਫੀ ਕੋਈ ਨਹੀਂ। ਰਾਮ ਰਾਏ ਨੇ ਗਲਤੀ ਕੀਤੀ ਸੀ, ਬਾਣੀ ਦੀ ਇੱਕ ਤੁਕ ਨੂੰ ਉਹਨਾਂ ਨੇ ਵਿਗਾੜਿਆ ਸੀ, ਮਿੱਟੀ ਮੁਸਲਮਾਨ ਕੀ, ਮਿੱਟੀ ਬੇਈਮਾਨ ਕੀ। ਤੇ ਗੁਰੂ ਸਾਹਿਬ ਨੇ ਕਹਿ ਦਿੱਤਾ ਸੀ, ਜਿਨ ਭਏ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹਿ ਹਮਾਰਾ। ਜਿਹੜੇ ਬਾਣੀ ਦਾ ਅਦਬ ਨਹੀਂ ਕਰ ਸਕਦੇ, ਉਹ ਸਾਡੇ ਕੱਖ ਨਹੀਂ ਲੱਗਦੇ, ਨਾ ਮੂੰਹ ਲੱਗਿਓ, ਨਾ ਮੂੰਹ ਲਾਇਓ। ਇਹਨਾਂ ਨੇ ਬਾਣੀ ਦੀ ਬੇਅਦਬੀ ਕੀਤੀ ਹੈ, ਅਕਾਲ ਤਖਤ ਤੇ ਝੂਠ ਬੋਲੇ ਨੇ, ਗੁਰੂ ਕੀਆਂ ਵਿਰਾਸਤਾਂ ਤੇ ਗੋਲਕਾਂ, ਗੁਰੂ ਕੇ ਕਿਰਦਾਰ ਦੀ ਇਹਨਾਂ ਨੇ ਖੁਦਕੁਸ਼ੀ ਜਿਹੜੀ ਕਹਿ ਸਕਦੇ, ਕਿਰਦਾਰ ਕੁਸ਼ੀ ਕੀਤੀ ਹੈ। ਇਸ ਲਈ ਇਹਨਾਂ ਲਈ ਕੋਈ ਮਾਫੀ ਨਹੀਂ ਬਣਦੀ।
ਪਰ ਉਹ ਜਿਸ ਤਰੀਕੇ ਨਾਲ ਕਹਿ ਰਹੇ ਨੇ ਕਿ ਇਹਨਾਂ ਨੂੰ ਅਕਾਲੀ ਦਲ ਛੱਡ ਦੇਣਾ ਚਾਹੀਦਾ ਸੀ ਜੇਕਰ ਇੰਨਾ ਹੀ ਜ਼ਮੀਰ ਸੀ, ਪਰ ਉਹ ਕਹਿੰਦੇ ਅਸੀਂ ਅਕਾਲੀ ਹਾਂ। ਉਹ ਬਾਰ-ਬਾਰ ਕਹਿ ਰਹੇ ਆ ਮਾਫੀ ਅਸੀਂ ਮੰਗ ਰਹੇ ਹਾਂ, ਪਰ ਅਸੀਂ ਅਕਾਲੀ ਹਾਂ।
ਅਕਾਲੀ ਨਹੀਂ ਨੇ। ਅਕਾਲੀ ਗੁਰੂ ਗ੍ਰੰਥ ਸਾਹਿਬ ਚੋਰੀ ਨਹੀਂ ਵੇਚਦਾ, ਅਕਾਲੀ ਗੁਰੂ ਦੀ ਗੋਲਕ ਚੋਰੀ ਨਹੀਂ ਕਰਦਾ, ਅਕਾਲੀ ਅਕਾਲ ਤਖਤ ਨੂੰ ਆਪਣੀ ਮਨ ਮਰਜ਼ੀ ਨਾਲ ਨਹੀਂ ਵਰਤਦਾ। ਇਹਨਾਂ ਨੇ ਇਹਦੇ ਵਿੱਚ ਇਹ ਵੀ ਲਿਖਿਆ ਹੋਇਆ ਵੀ ਸੁਖਬੀਰ ਬਾਦਲ ਨੇ ਆਪਣਾ ਪ੍ਰਭਾਵ ਪਾ ਕੇ ਤੇ ਤਖਤਾਂ ਦੇ ਜਥੇਦਾਰਾਂ ਤੋਂ ਮਾਫੀਨਾਮਾ ਜਾਰੀ ਕਰਾਇਆ। ਇਹ ਮੰਨਦੇ ਨੇ ਨਾ?
ਮੰਨਦੇ ਨੇ।
ਫਿਰ ਇਹ ਉਹੀ ਅਕਾਲ ਤਖਤ ਹੈ ਬੀਬੀ ਜੀ, ਜਿੱਥੇ ਗਿਆਨੀ ਪੂਰਨ ਸਿੰਘ ਨੂੰ ਜਲੀਲ ਤੁਸੀਂ ਕੀਤਾ ਸੀ ਪ੍ਰਧਾਨਗੀ ਸਮੇਂ। ਉਹੀ ਅਕਾਲ ਤਖਤ ਹੈ ਜਿੱਥੋਂ ਰਣਜੀਤ ਸਿੰਘ ਸਿੰਘ ਸਾਹਿਬ ਨੂੰ ਤੁਸੀਂ ਜਲੀਲ ਕਰਕੇ ਲਾਹਿਆ। ਉਹੀ ਅਕਾਲ ਤਖਤ ਹੈ ਜਿਹਨੂੰ ਬਾਦਲ ਨੇ ਕਦੇ ਬੂਹਿਆਂ ਨੂੰ ਠੁੱਡ ਮਾਰ ਕੇ ਤੇ ਜਥੇਦਾਰ ਨੂੰ ਗਲੋਂ ਫੜ ਲਿਆ ਸੀ। ਅੱਜ ਕਿਹੜੇ ਮੂੰਹ ਨਾਲ ਕਿੱਥੇ ਮਾਫੀ ਮੰਗ ਰਹੇ ਹੋ ਤੇ ਕਿਹੜਾ ਅਕਾਲੀ ਫੂਲਾ ਸਿੰਘ ਤੇ ਕਿਹੜੀ ਮਾਫੀ? ਇਸ ਲਈ ਇਹ ਮਾਫੀ ਦੇ ਹੱਕਦਾਰ ਹੁਣ ਨਹੀਂ ਰਹੇ।
ਨਹੀਂ ਰਹੇ। ਤਾਂ ਇਹ ਅਗਰ ਅਕਾਲ ਤਖਤ ਸਾਹਿਬ ਇਹਨਾਂ ਨੂੰ ਕੋਈ ਸਜ਼ਾ ਲਾਉਂਦਾ ਹੈ ਜਾਂ ਲਾਉਂਦਾ ਹੈ, ਤਾਂ ਤੁਸੀਂ ਕਬੂਲ ਕਰੋਗੇ ਇਸ ਸਜ਼ਾ ਨੂੰ ਕਿ ਇਹ ਸਜ਼ਾ ਲਾਈ ਗਈ?
ਅਕਾਲੀ ਫੂਲਾ ਸਿੰਘ ਹੁੰਦਾ ਤੇ ਇਹਨਾਂ ਨੂੰ ਨੋੜ ਕੇ ਲਿਆਉਂਦਾ। ਜੱਜ ਦੀ ਕਚਹਿਰੀ 'ਚ ਜਦੋਂ ਦੋਸ਼ੀ ਮੰਨ ਲੈਂਦਾ ਵੀ ਮੈਂ ਗੁਨਾਹ ਕੀਤਾ ਹੈ, ਤੇ ਜੱਜ ਤੁਰੰਤ ਉਹਨੂੰ ਘਰੇ ਨਹੀਂ ਜਾਣ ਦਿੰਦਾ, ਜੇਲ੍ਹ ਭੇਜਦਾ ਹੈ। ਇਹ ਅਜੇ ਵੀ ਸੋਚ ਰਹੇ ਨੇ ਤੇ ਆਹ ਅੱਜ ਉਹਦਾ ਹਾਸੋਹੀਣਾ ਬਿਆਨ ਤੁਹਾਡੇ ਸਾਹਮਣੇ ਮੈਂ ਉਹ ਵੀ ਰੱਖ ਦਿੰਦਾ। ਮੈਂ ਬੀਬੀ ਜਥੇਦਾਰ ਸ਼ਬਦ ਇਸ ਲਈ ਵਰਤਦਾ ਹਾਂ, ਹਰਕਤਾਂ ਤੇ ਬੱਚਿਆਂ ਵਾਲੀਆਂ ਹੀ। ਵੀ ਪੁੱਛਿਆ ਕੀ ਗਿਆ, ਮਾਫੀਨਾਮਾ, ਤੇ ਦੱਸਿਆ ਕੀ ਜਾ ਰਿਹਾ ਜੀ, ਤੁਹਾਡੀ ਅਕਾਲੀ ਦਲ ਦੁਫਾੜ ਨਹੀਂ ਹੋਣਾ ਚਾਹੀਦਾ। ਤੇ ਚਮਚਿਆਂ ਵਾਲੀ ਗੱਲ ਹੈ, ਉਹ ਆਪਣੇ ਗੁਨਾਹਾਂ ਦੀ ਮਾਫੀ ਮੰਗ ਰਹੇ ਨੇ, ਇਹ ਅਕਾਲੀ ਦਲ ਨੂੰ ਦੁਫਾੜ ਹੋਣ ਤੋਂ ਬਚਾ ਕੇ ਪ੍ਰਧਾਨਗੀਆਂ ਦੇ ਲੱਡੂ ਵੰਡ ਰਹੇ ਨੇ। ਇਹਨਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਕੋਈ ਮਤਲਬ ਨਹੀਂ, ਇਹਨਾਂ ਨੂੰ ਜਥੇਦਾਰੀ ਚਾਹੀਦੀ, ਉਹਨਾਂ ਨੂੰ ਕੁਰਸੀ ਚਾਹੀਦੀ। ਇਹਦੋਂ ਇਲਾਵਾ ਇਹਨਾਂ ਦਾ ਪੰਥ ਨਾਲ ਕੋਈ ਵਾਸਤਾ ਨਹੀਂ।
ਮਤਲਬ ਜਿਹੜੀ ਮਾਫੀ ਮੰਗ ਰਹੇ, ਦਿਲੋਂ ਨਹੀਂ ਮੰਗ ਰਹੇ?
ਨਾ ਜੀ ਨਾ, ਡਰਾਮਾ ਕਰ ਰਹੇ, ਲੋਕਾਂ ਨੂੰ ਮੂਰਖ ਬਣਾ ਰਹੇ ਨੇ, ਅਕਾਲ ਤਖਤ ਦੀ ਸੱਤਾ ਨੂੰ ਨਿੱਜੀ ਮਫਾਦਾਂ ਲਈ ਵਰਤ ਰਹੇ ਨੇ ਤਾਂ ਕਿ ਪੰਜਾਬ ਤੇ ਪੰਥ ਦਾ ਰਹਿੰਦਾ ਖੂੰਹਦਾ ਭੱਠਾ ਜਿਹੜਾ ਉਹ ਬਿਠਾਇਆ ਜਾ ਸਕੇ। ਔਰ ਆਉਣ ਵਾਲੀ
ਰੰਧਾਵਾ ਜੀ ਨੇ ਵੀ ਕਿਹਾ ਕਿ ਇਹਦੇ ਵਿੱਚ ਅਕਾਲ ਤਖਤ ਸਾਹਿਬ ਦਾ ਕੋਈ ਰੋਲ ਨਹੀਂ ਹੈ, ਇਹ ਪਾਰਟੀ ਦਾ ਮਸਲਾ ਸੀ, ਕਿਉਂ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਰਹੇ ਨੇ?
ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਕੇ ਤੇ ਹੁਣ ਤੱਕ ਇਹਨਾਂ ਨੇ ਰਾਜ ਭੋਗਿਆ।
ਅੱਜ ਵੀ ਸਿੱਖ ਸਿਆਣੇ ਹੋਣ, ਇਹਨਾਂ ਨੂੰ ਗਲੋਂ ਫੜ ਕੇ ਪਹਿਲਾਂ ਤੇ ਅਕਾਲ ਤਖਤ ਤੋਂ ਕੱਢਣ। ਇਹਨਾਂ ਦੀ ਕੋਈ ਮਾਫੀ ਨਹੀਂ, ਕੋਈ ਗੱਲ ਨਹੀਂ। ਸਰਦਾਰ ਕਪੂਰ ਸਿੰਘ ਨੇ ਕਿਹਾ ਸੀ, ਜੇ ਅਕਾਲੀ ਜਿਉਂਦੇ ਨੇ ਤੇ ਅਕਾਲ ਤਖਤ ਪੰਥ ਤੇ ਪੰਜਾਬ ਨੂੰ ਫਾਹੇ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ, ਤੇ ਜੇ ਇਹਨੂੰ ਬਚਾਉਣਾ ਹੈ ਤੇ ਕਹਿੰਦੇ ਪੈਸੇ ਮੈਂ ਦੇਣਾ, ਰੱਸੇ ਲੈ ਲਓ, ਇਹਨਾਂ ਅਕਾਲੀਆਂ ਨੂੰ ਫਾਹੇ ਲਾ ਦਿਓ, ਪੰਥ ਬਚ ਜਾਊਗਾ। ਇਹ ਸਰਦਾਰ ਕਪੂਰ ਸਿੰਘ ਦੇ ਬੋਲ ਨੇ ਤੇ ਅੱਜ ਫਿਰ ਇਹੀ ਕਹਿਣਾ, ਜੇ ਅੱਜ ਇਹਨਾਂ ਨੂੰ ਫਿਰ ਮਾਫੀ ਦਿੱਤੀ ਤੇ ਪੰਥ ਨੂੰ ਫਾਹੇ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ।
ਸ਼ੁਕਰੀਆ। ਤਾਂ Bhai Baldev Singh Vadala ਜੀ ਸਨ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਮਾਫੀ ਦੇ ਮਾਇਨੇ ਕੀ ਨੇ, ਤੇ ਉਹਨਾਂ ਨੇ ਕਿਹਾ ਕਿ ਜਿਸ ਵੇਲੇ ਇਹ ਸਾਰੇ ਕੰਮਕਾਰ ਹੋਏ, ਜਿਸ ਵੇਲੇ ਗਲਤੀਆਂ ਹੋਈਆਂ, ਤਾਂ ਉਸ ਵੇਲੇ ਇਹ ਲੋਕ ਮੋਹਰੀ ਬਣ ਕੇ ਕੰਮ ਕਰ ਰਹੇ ਸਨ। ਚਾਹੇ ਅੱਜ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਲੇਕਿਨ ਇਹਨਾਂ ਦੀ ਗਲਤੀ ਮਾਫ ਕਰਨ ਯੋਗ ਨਹੀਂ ਹੈ। ਕੁੱਲ ਮਿਲਾ ਕੇ ਬਾਗੀ ਧੜੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗਣ ਦਾ ਜਿਹੜਾ ਫੈਸਲਾ ਸੀ, ਉਸ ਨੂੰ ਜਿਹੜਾ ਹੈ ਉਸ ਦਾ ਵਿਰੋਧ ਹੁੰਦਾ ਵੀ ਲਗਾਤਾਰ ਨਜ਼ਰ ਆ ਰਿਹਾ। ਹੁਣ ਦੇਖਣਾ ਹੋਏਗਾ ਕਿ ਅਕਾਲੀ ਦਲ ਦਾ ਭਵਿੱਖ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, amritsar.